ਸਰਦੀ ਦਾ ਮੌਸਮ ਹੋਵੇ ਤੇ ਸਵੇਰ ਦੇ ਨਾਸ਼ਤੇ ਵਿੱਚ ਗਰਮ-ਗਰਮ ਗੋਭੀ ਦੇ ਪਰੌਂਠੇ, ਫਿਰ ਇਹ ਜਿਹੜਾ ਨਜ਼ਾਰਾ ਹੈ ਉਹ ਬਿਆਨ ਕਰਨਾ ਬੜਾ ਹੀ ਮੁਸ਼ਕਲ ਹੈ। ਤੇ ਇਹ ਗੋਭੀ ਦੇ ਪਰੌਂਠੇ ਜਿਹੜੇ ਇੰਨੇ ਜ਼ਿਆਦਾ ਸੌਫਟ ਬਣਦੇ ਆ, ਹੱਥ ਵਿੱਚ ਜਿਵੇਂ ਮਰਜ਼ੀ ਇਹਨੂੰ ਇਕੱਠਾ ਕਰ ਲਓ ਤੇ ਗੋਭੀ ਬਾਹਰ ਨਹੀਂ ਆਊਗੀ, ਨਾ ਹੀ ਇਹ ਬਣਾਉਣ ਸਮੇਂ ਟੁੱਟਣਗੇ ਤੇ ਬਹੁਤ ਹੀ ਜ਼ਿਆਦਾ ਸੌਫਟ ਬਣਦੇ ਆ। ਤੇ ਇਹਨੂੰ ਬਣਾਉਣ ਦਾ ਤਰੀਕਾ ਬੜਾ ਹੀ ਆਸਾਨ ਹੈ। ਸਭ ਤੋਂ ਪਹਿਲਾਂ ਆਪਾਂ ਲਈਏ ਜੀ ਗੋਭੀ, ਜਿਹੜੀ ਹਰ ਮੌਸਮ ਦੇ ਵਿੱਚ ਆਉਂਦੀ ਹੈ, ਪਰ ਸਰਦੀ ਵਿੱਚ ਜੇ ਇਹਦੀਆਂ ਚੀਜ਼ਾਂ ਬਣਾਈਏ ਬੜੀਆਂ ਹੀ ਟੇਸਟੀ ਲੱਗਦੀਆਂ। ਤਾਂ ਪਰੌਂਠਿਆਂ ਲਈ ਸਭ ਤੋਂ ਪਹਿਲਾਂ ਆਪਾਂ ਗੁੰਨਾਂਗੇ ਆਟਾ। ਜਿੰਨੇ ਆਟੇ ਦੀ ਜ਼ਰੂਰਤ ਹੈ ਤੁਸੀਂ ਲੈ ਲਿਓ, ਉਹਦੇ ਹਿਸਾਬ ਨਾਲ ਪਾਇਓ ਜੀ ਇਹਦੇ ਵਿੱਚ ਨਮਕ। ਆਪਾਂ ਇੱਥੇ ਆਟੇ ਦੇ ਵਿੱਚ ਅੱਧਾ ਚਮਚੇ ਤੋਂ ਥੋੜ੍ਹਾ ਜਿਹਾ ਘੱਟ ਨਮਕ ਪਾਇਆ। ਫਿਰ ਪਾਣੀ ਹੈ ਜਿਹੜਾ ਉਹ ਤੁਸੀਂ ਹਲਕਾ ਜਿਹਾ ਗਰਮ ਲੈਣਾ, ਕਿਉਂਕਿ ਸਰਦੀ ਦਾ ਮੌਸਮ ਹੈ, ਠੰਡੇ ਪਾਣੀ ਨਾਲ ਆਟਾ ਬਿਲਕੁਲ ਨਾ ਗੁੰਨਿਓ। ਹੌਲੀ ਹੌਲੀ ਪਾਣੀ ਪਾ ਕੇ ਤੁਸੀਂ ਆਟੇ ਨੂੰ ਗੁੰਨਦੇ ਜਾਇਓ ਤੇ ਇਹ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ, ਸੌਫਟ ਜਿਹਾ ਹੋਣਾ ਚਾਹੀਦਾ। ਇਸ ਤਰੀਕੇ ਨਾਲ ਦੇਖੋ, ਨਾ ਜ਼ਿਆਦਾ ਆਪਾਂ ਸਖਤ ਗੁੰਨਿਆ ਤੇ ਨਾ ਜ਼ਿਆਦਾ ਨਰਮ। ਤੇ ਉਸ ਤੋਂ ਬਾਅਦ ਜੀ ਇਹਨੂੰ ਢੱਕ ਕੇ ਆਪਾਂ 15-20 ਮਿੰਟ ਲਈ ਰੈਸਟ ਤੇ ਰੱਖਣਾ ਹੀ ਹੈ। ਜੇ ਤੁਸੀਂ ਅੱਧਾ ਘੰਟਾ ਰੱਖ ਦੋ ਤਾਂ ਬਹੁਤ ਹੀ ਜ਼ਿਆਦਾ ਵਧੀਆ। ਫਿਰ ਲਈਏ ਜੀ ਆਪਾਂ ਗੋਭੀ, ਉਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਆਟਾ ਗੁੰਨਣ ਦੇ ਨਾਲ ਨਾਲ ਤੁਸੀਂ ਗੋਭੀ ਵੀ ਧੋ ਕੇ ਰੱਖ ਦਿਓ, ਪਾਣੀ ਵਗੈਰਾ ਉਹਦਾ ਸਭ ਨਿਕਲ ਜੂਗਾ। ਫਿਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਿਓ। ਉਸ ਤੋਂ ਬਾਅਦ ਇਹਦੇ ਛੋਟੇ ਛੋਟੇ ਫੁੱਲ ਜੇ ਕਰਕੇ ਨਾਲੇ ਤੁਸੀਂ ਇਹਨੂੰ ਦੇਖ ਲਓਗੇ ਤੇ ਫਿਰ ਇਹਨੂੰ ਹੌਲੀ ਹੌਲੀ ਤੁਸੀਂ ਗ੍ਰੇਟ ਕਰੀ ਜਾਣਾ। ਜਿਹੜਾ ਤੁਹਾਡਾ ਗ੍ਰੇਟਰ ਹੋਊਗਾ ਉਹ ਜ਼ਿਆਦਾ ਬਰੀਕ ਨਾ ਹੋਵੇ, ਥੋੜ੍ਹਾ ਜਿਹਾ ਮੋਟਾ ਹੀ ਹੋਵੇ, ਕਿਉਂਕਿ ਜ਼ਿਆਦਾ ਬਰੀਕ ਵਿੱਚ ਕਰਾਂਗੇ ਤਾਂ ਗੋਭੀ ਦਾ ਉਹ ਟੇਸਟ ਨਹੀਂ ਰਹਿਣਾ ਜਿਹੜਾ ਕਿ ਮੋਟੇ ਕੱਦੂਕਸ ਦਾ ਆਉਂਦਾ ਹੈਗਾ। ਕਿਉਂਕਿ ਜਦੋਂ ਪਰੌਂਠੇ ਖਾਂਦੇ ਆ ਤੇ ਵਿੱਚ ਗੋਭੀ ਆਉਂਦੀ ਹੈ ਤਾਂ ਉਹਦਾ ਸਵਾਦ ਹੈ ਜਿਹੜਾ ਵੱਖਰਾ ਹੀ ਹੁੰਦਾ। ਤਾਂ ਹੌਲੀ ਹੌਲੀ ਕਰਕੇ ਇਹਨੂੰ ਸਾਰੇ ਨੂੰ ਆਪਾਂ ਕਰ ਲਿਆ ਗ੍ਰੇਟ। ਇਹਨੂੰ ਨਿਚੋੜਨ ਵਗੈਰਾ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ। ਕਿਉਂਕਿ ਜੇ ਤੁਸੀਂ ਅੱਧਾ ਕੁ ਘੰਟਾ ਪਹਿਲਾਂ ਗੋਭੀ ਧੋ ਕੇ ਉਹਨੂੰ ਚੰਗੀ ਤਰ੍ਹਾਂ ਝਾੜ ਕੇ ਜੇ ਰੱਖ ਦਿੰਦੇ ਹੋ ਤਾਂ ਉਹਦੇ ਵਿੱਚ ਜਿਹੜਾ ਵਿਚਲਾ ਪਾਣੀ ਹੈ ਉਹ ਵੀ ਖਤਮ ਹੋ ਜਾਂਦਾ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਕਰ ਲਿਆ ਕੱਦੂਕਸ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਪਾਵਾਂਗੇ ਉਹ ਹੈਗਾ ਹਰਾ ਹਰਾ ਧਨੀਆ। ਪਰ ਤੁਸੀਂ ਇੰਨੀਆਂ ਗੱਲਾਂ ਦਾ ਧਿਆਨ ਰੱਖਣਾ ਕਿ ਜਿਹੜੀਆਂ ਵੀ ਚੀਜ਼ਾਂ ਇਹਦੇ ਵਿੱਚ ਪਾਓਗੇ ਉਹ ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ, ਧਨੀਆ ਵਗੈਰਾ। ਫਿਰ ਆਪਾਂ ਪਾਈਆਂ ਜੀ 3-4 ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ, ਫਿਰ ਪਾਈ ਆਪਾਂ ਇਹਦੇ ਵਿੱਚ ਕਾਲੀ ਮਿਰਚ, ਬਿਲਕੁਲ ਥੋੜ੍ਹੀ ਜਿਹੀ ਪਾਈ ਆਪਾਂ ਲਾਲ ਮਿਰਚ। ਤੇ ਜਿਹੜੀ ਸਭ ਤੋਂ ਜ਼ਰੂਰੀ ਗੱਲ ਇਹ ਹੈ, ਉਹ ਆਪਾਂ ਇੱਥੇ ਨਮਕ ਨਹੀਂ ਪਾਵਾਂਗੇ। ਨਮਕ ਕਦੋਂ ਪਾਉਣਾ ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਸਾਰੀ ਨੂੰ ਤੁਸੀਂ ਹੌਲੀ ਹੌਲੀ ਕਰਕੇ ਮਿਕਸ ਕਰ ਲੈਣਾ। ਤੇ ਮੈਂ ਇੱਥੇ ਅਦਰਕ ਲਸਣ ਨਹੀਂ ਪਾਇਆ ਕਿਉਂਕਿ ਬੱਚੇ ਪਸੰਦ ਨਹੀਂ ਕਰਦੇ, ਪਰ ਉਹਦਾ ਟੇਸਟ ਹੈ ਜਿਹੜਾ ਸਰਦੀ ਵਿੱਚ ਬੜਾ ਵਧੀਆ ਆਉਂਦਾ। ਜੇ ਤੁਹਾਡਾ ਦਿਲ ਕਰੇ ਤਾਂ ਬਿਲਕੁਲ ਛੋਟਾ ਛੋਟਾ ਜਿਹਾ ਕੱਟ ਕੇ ਉਹਨੂੰ ਵਿੱਚ ਪਾ ਲਿਓ। ਫਿਰ ਜੀ ਆਪਾਂ ਹੱਥ ਤੇ ਲਗਾਇਆ ਇੱਕ ਚਮਚ ਦੇਸੀ ਘਿਓ ਦਾ ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਦਾਂਗੇ ਮੁੱਕੀ ਤੇ ਇੱਕ ਸਾਈਡ ਤੇ ਲਗਾ ਲਾਂਗੇ। ਉਸ ਤੋਂ ਬਾਅਦ ਜੀ ਕਰਾਂਗੇ ਆਪਾਂ ਪਰੌਂਠੇ ਤਿਆਰ ਤੇ ਇੱਕ ਵੱਡਾ ਸਾਰਾ ਮੋਟਾ ਜਿਹਾ ਆਪਾਂ ਪੇੜਾ ਲੈ ਲਾਂਗੇ।
ਇਸ ਤਰੀਕੇ ਨਾਲ ਗੋਭੀ ਦਾ ਪਰੌਂਠਾ ਬਣਾਓਗੇ ਤਾਂ ਇੰਨਾ ਜ਼ਿਆਦਾ ਟੇਸਟੀ ਬਣਦਾ ਕਿ ਜਿਹਨੂੰ ਵੀ ਖਵਾਓਗੇ ਬੜੀ ਤਾਰੀਫ ਹੋਊਗੀ, ਕਿਉਂਕਿ ਇਹ ਬਿਲਕੁਲ ਨਹੀਂ ਟੁੱਟੂਗਾ, ਨਾ ਚੱਕਲੇ ਨਾਲ ਚਿਪੂਗਾ, ਆਪਣੇ ਆਪ ਹੀ ਘੁੰਮੂਗਾ, ਦੇਖਦੇ ਜਾਇਓ। ਤੇ ਹੁਣ ਆ ਗਈ ਜੀ ਆਪਣੇ ਨਮਕ ਪਾਉਣ ਦੀ ਵਾਰੀ। ਇੱਕੋ ਦਮ ਸਾਰੀ ਗੋਭੀ ਵਿੱਚ ਨਮਕ ਬਿਲਕੁਲ ਨਹੀਂ ਪਾਉਣਾ, ਕਿਉਂਕਿ ਤੁਸੀਂ ਬਹੁਤ ਸਾਰੇ ਪਰੌਂਠੇ ਆ ਜਿਹੜੇ ਉਹ ਤਿਆਰ ਕਰਨੇ ਹੋਣਗੇ। ਤਾਂ ਦੋ ਕੁ ਪਰੌਂਠਿਆਂ ਦੀ ਤੁਸੀਂ ਗੋਭੀ ਨੂੰ ਕੱਢ ਕੇ ਕਿਸੇ ਵੀ ਕੌਲੀ 'ਚ ਜਾਂ ਕਿਸੇ ਵੀ ਪਲੇਟ ਵਗੈਰਾ 'ਚ ਲੈ ਲਿਓ, ਤਾਂ ਉਹਦੇ ਵਿੱਚ ਉਹਨਾਂ ਦੋ ਪਰੌਂਠਿਆਂ ਜੋਗਾ ਹੀ ਤੁਸੀਂ ਨਮਕ ਪਾਉਣਾ ਹੈਗਾ। ਤੇ ਫਿਰ ਇਹਨੂੰ ਮਿਕਸ ਕਰਕੇ ਸਾਈਡ ਤੇ ਰੱਖਣਾ ਤੇ ਹੌਲੀ ਹੌਲੀ ਲੈਣਾ ਜੀ ਤੁਸੀਂ ਆਪਣੇ ਪੇੜੇ ਨੂੰ ਵੇਲ। ਉਹ ਤੁਸੀਂ ਜਿੱਦਾਂ ਰੋਜ਼ ਰੋਟੀਆਂ ਵੇਲਦੇ ਹੋ, ਉਸੇ ਤਰੀਕੇ ਨਾਲ ਹੀ ਵੇਲਿਓ। ਤੇ ਫਿਰ ਇਹਨੂੰ ਜਦੋਂ ਵੇਲ ਲਿਆ ਜੀ, ਫਿਰ ਇਹਦੇ ਉੱਪਰ ਲਗਾਵਾਂਗੇ ਆਪਾਂ ਦੇਸੀ ਘਿਓ, ਕਿਉਂਕਿ ਦੇਸੀ ਘਿਓ ਨਾਲ ਜਿਹੜਾ ਪਰੌਂਠੇ ਦਾ ਟੇਸਟ ਹੈ ਉਹ ਕਈ ਗੁਣਾ ਜ਼ਿਆਦਾ ਹੋ ਜਾਂਦਾ। ਤੇ ਫਿਰ ਇਹਦੇ ਵਿੱਚ ਆਪਾਂ ਭਰਾਂਗੇ ਜੀ ਆਪਣੀ ਤਿਆਰ ਕੀਤੀ ਹੋਈ ਗੋਭੀ, ਤੇ ਇਹਨੂੰ ਤੁਸੀਂ ਫੁੱਲ ਭਰਨਾ, ਬਿਲਕੁਲ ਨਹੀਂ ਡਰਨਾ ਕਿ ਸਾਡਾ ਪਰੌਂਠਾ ਜਿਹੜਾ ਫਟ ਜੂਗਾ, ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਇਹਦੇ ਵਿੱਚ ਮਟੀਰੀਅਲ ਭਰੋਗੇ, ਓਨਾ ਜ਼ਿਆਦਾ ਇਹ ਟੇਸਟੀ ਬਣੂਗਾ। ਇਸ ਤਰੀਕੇ ਨਾਲ ਪਰੌਂਠੇ ਨੂੰ ਬੰਦ ਕਰ ਦਿਓ ਤੇ ਉਸ ਤੋਂ ਬਾਅਦ ਇਸ ਪੇੜੇ ਨੂੰ ਭੰਨ ਜੇ ਲਿਓ, ਤੇ ਫਿਰ ਜਿਹੜੀ ਸਾਈਡ ਤੁਸੀਂ ਫੋਲਡ ਕੀਤਾ ਸੀ, ਉਸੇ ਸਾਈਡ ਹੀ ਤੁਸੀਂ ਬੇਲਦੇ ਜਾਣਾ ਹੈਗਾ। ਫਿਰ ਤੁਸੀਂ ਇਹਨੂੰ ਉਲਟ ਪਲਟ ਵੀ ਕਰ ਸਕਦੇ ਹੋ। ਦੇਖੋ, ਬਿਲਕੁਲ ਆਸਾਨੀ ਦੇ ਨਾਲ ਇਹ ਬੇਲ ਰਿਹਾ। ਤੇ ਇਸ ਤਰੀਕੇ ਨਾਲ ਪਰੌਂਠਾ ਤੁਸੀਂ ਕਰ ਲਿਓ ਜੀ ਤਿਆਰ। ਬਿਲਕੁਲ ਚਕਲੇ ਨਾਲ ਨਹੀਂ ਲੱਗਿਆ, ਦੇਖੋ, ਨਾ ਹੀ ਇਹਦੇ ਵਿੱਚ ਪਾਣੀ ਹੈ। ਜਿੰਨੇ ਮਰਜ਼ੀ ਤੁਸੀਂ ਪਰੌਂਠੇ ਬਣਾਈ ਜਾਓ, ਬਹੁਤ ਹੀ ਵਧੀਆ ਬਣਨਗੇ। ਤੇ ਫਿਰ ਆਪਾਂ ਜੀ ਤਵੇ ਤੇ ਲਗਾਵਾਂਗੇ ਦੇਸੀ ਘਿਓ। ਉਹ ਜ਼ਰੂਰ ਲਗਾਇਓ ਜੀ, ਕਿਉਂਕਿ ਇੱਕਦਮ ਪਰੌਂਠਾ ਕਈ ਵਾਰੀ ਤਵੇ ਨਾਲ ਚਿਪ ਜਾਂਦਾ। ਥੋੜਾ ਜਿਹਾ ਦੇਸੀ ਘਿਓ ਲਗਾ ਕੇ ਤੇ ਉੱਪਰ ਪਾਵਾਂਗੇ ਆਪਾਂ ਪਰੌਂਠਾ, ਤੇ ਇਹਦੀ ਇੱਕ ਸਾਈਡ ਨੂੰ ਆਪਾਂ ਸੇਕਾਂਗੇ, ਪਰ ਜਿਹੜੀ ਗੈਸ ਦੀ ਫਲੇਮ ਹੈ ਉਹ ਤੁਸੀਂ ਮੀਡੀਅਮ ਟੂ ਸਲੋ ਰੱਖਿਓ, ਕਿਉਂਕਿ ਇੱਥੇ ਪਰੌਂਠੇ ਜਿਹੜੇ ਬਣਦੇ ਆ ਬੜੇ ਜ਼ਿਆਦਾ ਟੇਸਟੀ ਬਣਦੇ ਆ, ਬਿਲਕੁਲ ਨਹੀਂ ਜਲਦੇ ਤੇ ਬਹੁਤ ਵਧੀਆ ਹੌਲੀ ਹੌਲੀ ਤਿਆਰ ਹੁੰਦੇ ਆ। ਤੇ ਆਪਾਂ ਜੀ ਪਲਟਤੀ ਦੂਸਰੀ ਸਾਈਡ ਤੇ ਉੱਪਰ ਆਪਾਂ ਘਿਓ ਲਗਾ ਦਾਂਗੇ। ਜਦੋਂ ਵੀ ਪਰੌਂਠੇ ਬਣਾਉਣੇ ਆ, ਰਿਫਾਈਨਡ ਵਗੈਰਾ ਬਿਲਕੁਲ ਨਾ ਯੂਜ਼ ਕਰਿਆ ਕਰੋ, ਦੇਸੀ ਘਿਓ ਦੀ ਵਰਤੋਂ ਜ਼ਿਆਦਾ ਕਰਿਆ ਕਰੋ, ਕਿਉਂਕਿ ਉਹ ਸਿਹਤ ਲਈ ਵੀ ਵਧੀਆ ਹੁੰਦਾ ਤੇ ਪਰੌਂਠੇ ਦਾ ਸਵਾਦ ਵੀ ਉਹਦੇ ਨਾਲ ਕਈ ਗੁਣਾ ਆਉਂਦਾ, ਤੇ ਬਾਕੀ ਜੀ ਪਰੌਂਠਾ ਹੈਲਥੀ ਬਣ ਜਾਂਦਾ ਹੈਗਾ। ਫਿਰ ਇਹਦੀ ਆਪਾਂ ਥੋੜੀ ਜਿਹੀ ਦੇਰ ਬਾਅਦ ਦੇਖੋ ਹੌਲੀ ਹੌਲੀ ਇਹਨੂੰ ਥੋੜਾ ਜਿਹਾ ਦਬਾਵਾਂਗੇ ਤੇ ਇਹਦੀ ਉਲਟ ਪਲਟ ਕਰ ਦਾਂਗੇ, ਤੇ ਬਹੁਤ ਹੀ ਟੇਸਟੀ ਜਿਹਾ ਦੇਖੋ ਪਰੌਂਠਾ ਜਿਹੜਾ ਆਪਣਾ ਗੋਭੀ ਦਾ ਤਿਆਰ ਹੋ ਗਿਆ। ਕਿਉਂਕਿ ਨਾਸ਼ਤੇ ਵਿੱਚ ਬੜੇ ਹੀ ਤਰ੍ਹਾਂ ਦੇ ਪਰੌਂਠੇ ਬਣਦੇ ਐ ਤੇ ਕਈ ਗੋਭੀ ਦੇ ਪਰੌਂਠਿਆਂ ਤੋਂ ਬੜਾ ਦੂਰ ਭੱਜਦੇ ਆ, ਇਹ ਸੁੱਕ ਜਾਂਦਾ ਜੀ, ਇਹ ਫਟ ਜਾਂਦਾ ਜੀ, ਇਹ ਚੰਗੀ ਤਰ੍ਹਾਂ ਵੇਲਿਆ ਨਹੀਂ ਜਾਂਦਾ। ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਆਪਾਂ ਢੇਰ ਸਾਰਾ ਲਗਾਇਆ ਘਿਓ ਤੇ ਬੱਚਿਆਂ ਨੂੰ ਦਿੱਤਾ। ਦੇਖੋ, ਇਹਦੀ ਉਲਟ ਪਲਟ ਇਸੇ ਤਰ੍ਹਾਂ ਹੀ ਆਪਾਂ ਕੀਤੀ, ਬਿਲਕੁਲ ਇਹਨੂੰ ਕੁਛ ਨਹੀਂ ਹੋਇਆ। ਦਹੀਂ ਨਾਲ ਖਾਓ, ਬਟਰ ਨਾਲ ਖਾਓ, ਉਹ ਤੁਹਾਡੀ ਮਰਜ਼ੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।